ਹਾਂਜੀ ਸੰਗਤ ਜੀ, ਜੈ ਹੋ ਸ਼੍ਰੀ ਬਾਬਾ ਮਲੇਰਕੋਟਲੇ ਵਾਲੇ ਪੀਰ ਬਾਬਾ ਜੀ ਦੀ ਜੀ, ਜੈ ਹੋ ਸ਼੍ਰੀ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਜੀ। ਸੰਗਤ ਜੀ, ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਜੈ ਕਰਨ ਤੋਂ ਬਾਅਦ ਆਪਾਂ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਦੀ ਇੱਕ ਹੋਰ ਨਵੀਂ ਵੀਡੀਓ ਤੇ। ਸੰਗਤ ਜੀ, ਇਹ ਵੀਡੀਓ ਤੁਸੀਂ ਦੇਖ ਰਹੇ ਹੋ ਦਿਨ ਵੀਰਵਾਰ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੀ। ਤੇ ਸੰਗਤ ਜੀ, ਇਹ ਵੀਡੀਓ ਹੈ ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਪਾਕ ਪਵਿੱਤਰ ਗੱਦੀ ਦੀ ਵੀਡੀਓ ਤੇ ਇਹ ਵੀਡੀਓ ਵੀਰਵਾਰ ਵਾਲੀ ਸ਼ਾਮ ਦੀ ਵੀਡੀਓ ਹੈ। ਸੰਗਤ ਜੀ, ਮਾਫ ਕਰਨਾ ਜੀ, ਪਿਛਲੇ ਹਫਤੇ ਵਾਲੀ ਵੀਡੀਓ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਵਾਲੀ ਸ਼ਾਮ ਦੀ ਵੀਡੀਓ ਨਹੀਂ ਪਾਈ ਗਈ। ਸੰਗਤ ਜੀ, ਉਸ ਲਈ ਤੁਹਾਡੇ ਤੋਂ ਹੱਥ ਜੋੜ ਕੇ ਅਤੇ ਸਿਰ ਝੁਕਾ ਕੇ ਮਾਫੀ ਚਾਹੁੰਦੇ ਹਾਂ। ਮਾਫੀ ਇਸ ਗੱਲ ਦੀ ਕਿ ਤੁਸੀਂ ਪਿਛਲੀ ਵਾਰ ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਪਾਕ ਪਵਿੱਤਰ ਗੱਦੀ ਦੇ ਵੀਰਵਾਰ ਵਾਲੀ ਸ਼ਾਮ ਦੇ ਦਰਸ਼ਨਾਂ ਤੋਂ ਵਾਂਝੇ ਰਹਿ ਗਏ ਸੀ। ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਜ਼ਰੂਰ ਮਾਫ ਕਰ ਦਿੱਤਾ ਹੋਵੇਗਾ। ਸੰਗਤ ਜੀ, ਤੁਸੀਂ ਪਿਛਲੀ ਵਾਰ ਦਰਸ਼ਨ ਨਹੀਂ ਕਰ ਪਾਏ ਸੀ, ਇਸ ਕਰਕੇ ਹੁਣ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਤੁਹਾਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਵਾਉਂਦੇ। ਸਭ ਤੋਂ ਪਹਿਲਾਂ ਤੁਸੀਂ ਕਰੋ ਜੀ ਬਾਬਾ ਜੀ ਦੇ ਅਤੇ ਮਾਤਾ ਜੀ ਦੇ ਨੂਰਾਨੀ ਦਰਸ਼ਨ ਅਤੇ ਬਾਬਾ ਜੀ ਦੀ ਅਤੇ ਮਾਤਾ ਜੀ ਦੀ ਪਾਕ ਪਵਿੱਤਰ ਗੱਦੀ ਦੇ ਦਰਸ਼ਨ। ਸੰਗਤ ਜੀ, ਬਾਬਾ ਮਲੇਰਕੋਟਲੇ ਵਾਲੇ ਪੀਰ ਬਾਬਾ ਹਜ਼ਰਤ ਸ਼ੇਖ ਸਦਰੁਦੀਨ ਸਦਰੇ ਜਹਾਂ ਬਾਬਾ ਹੈਦਰ ਸ਼ੇਖ ਮਲੇਰਕੋਟਲੇ ਵਾਲੇ ਪੀਰ ਜੀ ਦੇ ਨੂਰਾਨੀ ਦਰਸ਼ਨਾਂ ਤੋਂ ਬਾਅਦ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੇ ਪਾਕ ਪਵਿੱਤਰ ਦਰਸ਼ਨਾਂ ਤੋਂ ਬਾਅਦ ਅਤੇ ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਪਾਕ ਪਵਿੱਤਰ ਗੱਦੀ ਦੇ ਦਰਸ਼ਨਾਂ ਤੋਂ ਬਾਅਦ ਹੁਣ ਤੁਸੀਂ ਕਰੋ ਜੀ ਦਰਸ਼ਨ ਇਸਲਾਮ ਧਰਮ ਦੇ ਵਿੱਚ ਪਾਕ ਪਵਿੱਤਰ ਨੰਬਰ ਮੰਨੇ ਜਾਂਦੇ ਸੱਤ ਸੌ ਛਿਆਸੀ ਦੇ ਵੀ। ਸੰਗਤ ਜੀ, ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੇ ਦਰਸ਼ਨਾਂ ਤੋਂ ਬਾਅਦ ਅਤੇ ਇਸਲਾਮ ਧਰਮ ਦੇ ਵਿੱਚ ਪਾਕ ਪਵਿੱਤਰ ਨੰਬਰ ਮੰਨੇ ਜਾਂਦੇ ਸੱਤ ਸੌ ਛਿਆਸੀ ਦੇ ਦਰਸ਼ਨਾਂ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਇੱਕ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ।
ਖੁਸ਼ਖਬਰੀ ਇਹ ਹੈ ਕਿ ਜਿਹੜੇ ਪਾਕ ਪਵਿੱਤਰ ਨੰਬਰ ਸੱਤ ਸੌ ਛਿਆਸੀ ਦੇ ਦਰਸ਼ਨ ਅਸੀਂ ਤੁਹਾਨੂੰ ਕਰਵਾਏ ਹਨ, ਉਸ ਪਾਕ ਪਵਿੱਤਰ ਨੰਬਰ ਦੇ ਇਤਿਹਾਸ ਨੂੰ ਦੱਸਦੀ ਹੋਈ ਇੱਕ ਵੀਡੀਓ ਬਹੁਤ ਜਲਦ ਆਪਾਂ ਆਪਣੇ ਇਸੇ YouTube channel Thursday Vedeyos 'ਤੇ ਲੈ ਕੇ ਆਵਾਂਗੇ। ਤੇ ਸੰਗਤ ਜੀ, ਖੁਸ਼ਖਬਰੀ ਇੱਕ ਹੋਰ ਵੀ ਹੈ, ਉਹ ਇਹ ਹੈ ਕਿ ਗਣੇਸ਼ ਜੀ ਮਹਾਰਾਜ ਜੀ, ਮਾਈ ਸਰਸਵਤੀ ਜੀ, ਮਾਈ ਲక్ష్ਮੀ ਜੀ ਅਤੇ ਕੁਬੇਰ ਦੇਵ ਜੀ ਦੇ ਪਵਿੱਤਰ ਸਥਾਨ 'ਤੇ ਮੀਂਹ ਪੈਣ ਵੇਲੇ ਜਿਹੜਾ ਪਾਣੀ ਚੋਣ ਲੱਗ ਗਿਆ ਸੀ, ਉਹ ਹੁਣ ਹਟ ਗਿਆ ਹੈ ਤੇ ਗਣੇਸ਼ ਜੀ ਮਹਾਰਾਜ ਜੀ, ਮਾਈ ਸਰਸਵਤੀ ਜੀ, ਮਾਈ ਲక్ష్ਮੀ ਜੀ ਅਤੇ ਕੁਬੇਰ ਦੇਵ ਜੀ ਦੀ ਪਾਕ ਪਵਿੱਤਰ ਤਸਵੀਰ ਨੂੰ ਪਹਿਲਾਂ ਵਾਲੇ ਸਥਾਨ 'ਤੇ ਹੀ ਸਥਾਪਿਤ ਕਰ ਦਿੱਤਾ ਗਿਆ ਹੈ। ਤੇ ਸੰਗਤ ਜੀ, ਪਹਿਲਾਂ ਵਾਲੇ ਸਥਾਨ 'ਤੇ ਸਥਾਪਿਤ ਕਰਕੇ ਗਣੇਸ਼ ਜੀ ਮਹਾਰਾਜ ਜੀ, ਮਾਈ ਸਰਸਵਤੀ ਜੀ, ਮਾਈ ਲక్ష్ਮੀ ਜੀ ਅਤੇ ਕੁਬੇਰ ਦੇਵ ਜੀ ਦੀ ਜਿਹੜੀ ਆਰਾਧਨਾ ਆਪਾਂ ਵੀਰਵਾਰ ਨੂੰ ਕਰਦੇ ਹੁੰਦੇ ਹਾਂ, ਉਹ ਆਰਾਧਨਾ ਕਰਕੇ ਗਣੇਸ਼ ਜੀ ਮਹਾਰਾਜ ਜੀ, ਮਾਈ ਸਰਸਵਤੀ ਜੀ, ਮਾਈ ਲక్ష్ਮੀ ਜੀ ਅਤੇ ਕੁਬੇਰ ਦੇਵ ਜੀ ਸਾਹਮਣੇ ਧੂਫ ਬੱਤੀ ਕਰਕੇ ਉਹਨਾਂ ਦੇ ਆਦਰ ਦੇ ਵਿੱਚ, ਉਹਨਾਂ ਦੇ ਸਤਿਕਾਰ ਦੇ ਵਿੱਚ ਉਸ ਨਜ਼ਾਰੇ ਦੀ ਵੀ ਵੀਡੀਓ ਬਣਾ ਲਈ ਗਈ ਹੈ। ਬਸ ਐਡੀਟਿੰਗ ਬਾਕੀ ਹੈ। ਐਡੀਟਿੰਗ ਹੋਣ ਤੋਂ ਬਾਅਦ ਉਹ ਵੀਡੀਓ ਵੀ ਬਹੁਤ ਜਲਦ ਤੁਹਾਨੂੰ ਆਪਣੇ ਇਸੇ YouTube channel Thursday Vedeyos 'ਤੇ ਦੇਖਣ ਨੂੰ ਮਿਲ ਜਾਵੇਗੀ। ਤੇ ਸੰਗਤ ਜੀ, ਖੁਸ਼ਖਬਰੀ ਇੱਕ ਹੋਰ ਵੀ ਹੈ, ਉਹ ਇਹ ਹੈ ਕਿ ਐਤਕੀ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੇ ਦਰਸ਼ਨ ਵੀ ਆਪਣੇ ਇਸ YouTube channel ਦੀ ਇੱਕ ਵੀਡੀਓ ਦੇ ਵਿੱਚ ਹੋ ਜਾਣਗੇ। ਸੰਗਤ ਜੀ, ਦਸ ਗੁਰੂ ਸਾਹਿਬਾਨਾਂ, ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੇ ਦਰਸ਼ਨਾਂ ਦੀ ਵੀਡੀਓ ਵੀ ਬਣ ਚੁੱਕੀ ਹੈ। ਸੰਗਤ ਜੀ, ਉਸ ਵੀਡੀਓ ਦੀ ਵੀ ਐਡੀਟਿੰਗ 'ਤੇ ਕੰਮ ਚੱਲ ਰਿਹਾ ਹੈ। ਤੇ ਸੰਗਤ ਜੀ, ਉਹ ਵੀ ਵੀਡੀਓ ਤੁਹਾਨੂੰ ਬਹੁਤ ਜਲਦ ਆਪਣੇ ਇਸ YouTube channel Thursday Vedeyos 'ਤੇ ਦੇਖਣ ਨੂੰ ਮਿਲੇਗੀ। ਤੇ ਸੰਗਤ ਜੀ, ਇੰਨੀਆਂ ਸਾਰੀਆਂ ਖੁਸ਼ਖਬਰੀਆਂ ਤੋਂ ਬਾਅਦ ਹੁਣ ਆਪਾਂ ਆਪਣੀ ਮੌਜੂਦਾ ਵੀਡੀਓ 'ਤੇ ਆ ਜਾਂਦੇ ਹਾਂ। ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੇ ਪਾਕ ਪਵਿੱਤਰ ਦਰਸ਼ਨ ਅਤੇ ਉਹਨਾਂ ਦੀ ਪਾਕ ਪਵਿੱਤਰ ਗੱਦੀ ਦੇ ਦਰਸ਼ਨ ਬਹੁਤ ਚੰਗੀ ਤਰ੍ਹਾਂ ਕਰ ਲਏ ਹੋਣਗੇ। ਅਤੇ ਜੇਕਰ ਤੁਹਾਡਾ ਮਨ ਨਹੀਂ ਭਰਿਆ ਤਾਂ ਤੁਸੀਂ ਇਸ ਵੀਡੀਓ ਨੂੰ ਰਿਪੀਟ 'ਤੇ ਵੀ ਦੇਖ ਸਕਦੇ ਹੋ ਜਾਂ ਇਸ ਵੀਡੀਓ ਨੂੰ ਪੌਜ਼ ਕਰਕੇ ਵੀ ਦੇਖ ਸਕਦੇ ਹੋ। ਤੇ ਸੰਗਤ ਜੀ, ਹੁਣ ਆਪਾਂ ਆਪਣੀ ਅੱਜ ਦੀ ਇਸ ਵੀਡੀਓ ਦੇ ਅੰਤ ਵੱਲ ਵੱਧਦੇ ਹਾਂ। ਸੰਗਤ ਜੀ, ਅੰਤ ਵਿੱਚ ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਨੂੰ ਇਹੀ ਪ੍ਰਾਰਥਨਾਵਾਂ ਨੇ ਵੀ ਉਹ ਤੁਹਾਨੂੰ ਹਮੇਸ਼ਾ ਖੁਸ਼ ਮਿਜ਼ਾਜ ਰੱਖਣ, ਹਮੇਸ਼ਾ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਤੇ ਤੁਹਾਨੂੰ ਇਹ ਬੇਨਤੀਆਂ ਹਨ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਿਰਪਾ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਜਣੇ ਦਰਸ਼ਨ ਕਰ ਸਕਣ, ਅਤੇ ਕਮੈਂਟਾਂ ਦੇ ਵਿੱਚ ਜੈ ਹੋ ਸ਼੍ਰੀ ਬਾਬਾ ਮਲੇਰਕੋਟਲੇ ਵਾਲੇ ਪੀਰ ਬਾਬਾ ਜੀ ਦੀ ਜੀ ਅਤੇ ਜੈ ਹੋ ਸ਼੍ਰੀ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਜ਼ਰੂਰ ਲਿਖ ਦਿਓ ਜੀ। ਤੇ ਸੰਗਤ ਜੀ, ਆਪਣੇ ਇਸ YouTube channel Thursday Vedeyos ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਪਾਕ ਪਵਿੱਤਰ ਗੱਦੀ ਦੇ ਅਤੇ ਬਾਬਾ ਜੀ ਦੇ ਅਤੇ ਮਾਤਾ ਜੀ ਦੇ ਹਰ ਵੀਰਵਾਰ ਵਾਲੀ ਸ਼ਾਮ ਦੇ ਦਰਸ਼ਨਾਂ ਵਾਸਤੇ ਅਤੇ ਹੋਰ ਬਹੁਤ ਸਾਰੇ ਧਾਰਮਿਕ ਕੰਟੈਂਟ ਵਾਸਤੇ। ਤੇ ਸੰਗਤ ਜੀ, ਆਪਣੇ ਇਸ YouTube channel Thursday Vedeyos ਦਾ ਨੋਟੀਫਿਕੇਸ਼ਨ ਬੈਲ ਵੀ ਜ਼ਰੂਰ ਔਨ ਕਰ ਲਿਓ ਜੀ, ਤਾਂ ਕਿ ਆਪਣੇ ਇਸ ਚੈਨਲ ਤੇ ਆਉਣ ਵਾਲੀ ਹਰੇਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਿਆ ਕਰੇ। ਤੇ ਸੰਗਤ ਜੀ, ਨੋਟੀਫਿਕੇਸ਼ਨ ਆ ਜਿਹੜਾ ਉਹ ਅੱਧਾ ਘੰਟਾ ਪਹਿਲਾਂ ਵੀ ਮਿਲ ਜਾਂਦਾ ਹੈ ਤੇ ਨਾਲ ਦੀ ਨਾਲ ਜਦੋਂ ਵੀਡੀਓ ਪੈਂਦੀ ਹੈ ਉਦੋਂ ਵੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਂਦਾ ਹੈ। ਤੇ ਸੰਗਤ ਜੀ, ਹੁਣ ਅਸੀਂ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਅੰਤ ਦੇ ਵਿੱਚ ਬਾਬਾ ਮਲੇਰਕੋਟਲੇ ਵਾਲੇ ਪੀਰ ਜੀ ਅਤੇ ਮਾਤਾ ਮੈਦਾਨ ਵਾਲੀ ਮਾਈ ਜੀ ਨੂੰ ਇਹੀ ਪ੍ਰਾਰਥਨਾਵਾਂ ਨੇ ਵੀ ਉਹ ਤੁਹਾਨੂੰ ਹਮੇਸ਼ਾ ਜਿਉਂਦੇ ਵਸਦੇ, ਹੱਸਦੇ, ਖੇਡਦੇ ਤੇ ਬਿਮਾਰੀਆਂ ਟਮਾਰੀਆਂ ਮੁਕਤ ਰੱਖਣ ਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਤੇ ਸੰਗਤ ਜੀ, ਹੁਣ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ, ਪਰ ਇਜਾਜ਼ਤ ਲੈਣ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਹਾਂ, ਉਹ ਵੀ ਖੁਸ਼ਖਬਰੀ ਦੀ ਗੱਲ ਹੈ। ਉਹ ਇਹ ਹੈ ਕਿ ਆਪਾਂ ਇਹ ਜਿਹੜਾ ਨਵਾਂ ਫੋਨ ਲੈਤਾ ਸੀ, ਇਸ ਵਿੱਚ ਬਣਾਈ ਗਈ ਇਹ ਪਹਿਲੀ ਵੀਡੀਓ ਹੈ ਜੀ। ਤੇ ਸੰਗਤ ਜੀ, ਹੁਣ ਫਾਈਨਲੀ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਕਿਸੇ ਹੋਰ ਨਵੇਂ ਕੰਟੈਂਟ ਦੇ ਨਾਲ। ਤਦ ਤੱਕ ਲਈ ਜੈ ਹੋ ਸ਼੍ਰੀ ਬਾਬਾ ਹਜ਼ਰਤ ਸ਼ੇਖ ਸਦਰੁਦੀਨ ਸਦਰੇ ਜਹਾਂ ਬਾਬਾ ਹੈਦਰ ਸ਼ੇਖ ਮਲੇਰਕੋਟਲੇ ਵਾਲੇ ਪੀਰ ਬਾਬਾ ਜੀ ਦੀ ਜੀ ਅਤੇ ਜੈ ਹੋ ਸ਼੍ਰੀ ਮਾਤਾ ਮੈਦਾਨ ਵਾਲੀ ਮਾਈ ਜੀ ਦੀ ਜੀ।